ਤੇਰਾਂ ਫਰਵਰੀ ਤੋਂ ਲਗਾਤਾਰ ਸ਼ੰਭੂ ਬਾਰਡਰਾਂ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹਾਂ। ਸਰਕਾਰ ਨੇ ਅਣਦੇਖੀ ਕੀਤੀ ਹੋਈ ਹੈ, ਕੇਂਦਰ ਦੀ ਸਰਕਾਰ ਨੇ, ਤੇ ਉਹਦੇ ਵਿੱਚੋਂ ਦੋਏ ਫੋਰਮਾਂ ਵੱਲੋਂ ਅੱਜ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਾਂ ਦਾ ਚੱਕਾ ਜਾਮ ਹੈ। ਸ਼ੰਭੂ ਬਾਰਡਰ ਦੇ ਉੱਤੇ ਸਾਨੂੰ ਪੈਦਲ ਵੀ ਦਿੱਲੀ ਵੱਲ ਕੂਚ ਨਹੀਂ ਕਰਨ ਦਿੱਤਾ ਜਾ ਰਿਹਾ, ਕਿਉਂਕਿ ਸਰਕਾਰ ਪਹਿਲਾਂ ਕਹਿੰਦੀ ਰਹੀ ਹੈ। ਸਾਡੇ ਸਿਰਫ ਇੱਕ ਸੌ ਇੱਕ ਬੰਦੇ ਨੂੰ ਵੀ ਉੱਥੋਂ ਪੈਦਲ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਜੇ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਸਾਡੇ ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਕੈਮੀਕਲ ਨਿਯੁਕਤ ਗੰਦੇ ਪਾਣੀ ਦੀਆਂ ਬੁਛਾੜਾਂ ਕਰਕੇ ਤਕਰੀਬਨ ਚਾਰ ਦਰਜਨ ਬੰਦੇ ਆ ਜਿਹੜੇ ਸਾਡੇ ਗੰਭੀਰ ਕੀਤੇ ਆ। ਇੱਕ ਬੰਦੇ ਦੀ ਰਾਤ ਮੌਤ ਹੋ ਚੁੱਕੀ ਹੈ ਰਜਿੰਦਰਾ ਹਸਪੀਟਲ ਦੇ ਵਿੱਚ।
ਕਿਸਾਨ ਯੂਨੀਅਨ ਜਿਵੇਂ ਰੁਲਦੂ ਸਿੰਘ ਮਾਨਸਾ ਵੱਡੇ ਵੱਡੇ ਬਿਆਨ ਦਿੰਦੇ ਨੇ, ਪਹਿਲਾਂ ਮਰਨ ਵਰਤ ਤੋਂ ਉੱਠਣ ਫਿਰ ਅਸੀਂ ਕਰਾਂਗੇ। ਕੀ ਏਕਤਾ 'ਚ ਕਿਤੇ ਫ- ਫਰਕ ਰਹਿ ਗਿਆ?
ਮੰਗਾਂ ਸਾਡੀਆਂ ਸਾਂਝੀਆਂ, ਇਹਨਾਂ ਸਾਂਝੀਆਂ ਮੰਗਾਂ ਦੇ ਉੱਤੇ ਤਾਂ ਇੱਕ ਹੋਣ ਦੀ ਲੋੜ ਹੈ, ਅਨਸਰ ਦੀ ਲੋੜ ਬਣ ਗਈ ਅੱਜ ਸਾਡੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜੇ ਕੁਰਬਾਨੀ ਕਰ ਜਾਂਦੇ, ਉਹਨਾਂ ਦੀ ਕੁਰਬਾਨੀ ਹੋ ਜਾਂਦੀ ਹੈ, ਤਾਂ ਫਿਰ ਉਹ ਜਿਹੜੇ ਅੱਜ ਗਲਤ ਬੋਲ ਰਹੇ ਹੈ ਜਾਂ ਜਿਹੜੇ ਇਸ ਘੋਲ ਦੇ ਸਮਰਥਨ ਵਿੱਚ ਨਹੀਂ ਅਜੇ ਤੱਕ ਪਹੁੰਚੇ, ਤਾਂ ਫਿਰ ਉਹਨਾਂ ਨੇ ਪੰਜਾਬ ਦੇ ਲੋਕਾਂ ਨੇ ਹਿਸਾਬ ਕਿਤਾਬ ਉਹਨਾਂ ਨਾਲ ਉਸ ਤਰ੍ਹਾਂ ਦੇ ਕਰਨੇ ਆ, ਕਿਉਂਕਿ ਸਾਡਾ ਵਿਸ਼ਵਾਸ ਹੈ ਜੇ ਅਸੀਂ ਇਕੱਲੇ ਇਕੱਲੇ ਰਹੇ ਤਾਂ ਵੱਡੀ ਮਾਰ ਪੈ ਜਾਣੀ ਹੈ, ਫਿਰ ਸਮਾਂ ਹੱਥੋਂ ਲੰਘ ਜਾਣਾ। ਇਸ ਕਰਕੇ ਸਮੁੱਚੀਆਂ ਜਥੇਬੰਦੀਆਂ ਨੂੰ ਬੇਨਤੀ ਵੀ ਆਓ ਭਰਾਵੋ ਇਕੱਠੇ ਹੋਈਏ ਤੇ ਸੰਘਰਸ਼ ਕਰੀਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਅੱਜ ਖੜ੍ਹੇ ਹਾਂ ਸ਼ਹੀਦ ਊਧਮ ਸਿੰਘ ਸਟੇਸ਼ਨ ਸੁਨਾਮ ਵਿਖੇ, ਜਿੱਥੇ ਰੇਲਵੇ ਸਟੇਸ਼ਨ ਬਣਿਆ ਹੋਇਆ। ਉਰੇ ਬੀਕੇਯੂ ਆਜ਼ਾਦ ਵੱਲੋਂ ਰੇਲਾਂ ਰੋਕੋ ਪ੍ਰੋਗਰਾਮ ਤਹਿਤ ਸੁਨਾਮ ਜਿਹੜਾ ਰੇਲਵੇ ਸਟੇਸ਼ਨ ਘੇਰ ਲਿਆ। ਸਾਡੇ ਨਾਲ ਸੀਨੀਅਰ ਆਗੂ ਜੁੜੇ ਹੋਏ ਨੇ, ਪੁੱਛ ਲੈਂਦੇ ਹਾਂ। ਪ੍ਰਧਾਨ ਜੀ, ਕੀ ਨਾਮ ਆ, ਕੀ ਆ ਉਹਦਾ ਤੁਹਾਡੇ ਕੋਲ?
ਮੈਂ ਦਿਲਬਾਗ ਸਿੰਘ ਹਰੀਗੜ੍ਹ ਜੀ, ਕਾਰਜਕਾਰੀ ਸੂਬਾਈ ਆਗੂ ਬੀਕੇਯੂ ਏਕਤਾ ਆਜ਼ਾਦ।
ਅਹ ਕੀ ਕਾਰਨ ਆ, ਕਿਉਂ ਘੇਰਨੀਆਂ ਪੈ ਗਈਆਂ ਟ੍ਰੇਨਾਂ?
ਦੇਖੋ, ਟ੍ਰੇਨਾਂ ਤਾਂ ਇਸ ਕਰਕੇ ਸਾਨੂੰ ਘੇਰਨੀਆਂ ਪਈਆਂ ਕਿਉਂਕਿ ਅਸੀਂ ਤੇਰਾਂ ਫਰਵਰੀ ਤੋਂ ਲਗਾਤਾਰ ਸ਼ੰਭੂ ਬਾਰਡਰਾਂ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹਾਂ ਤੇ ਸਰਕਾਰ ਨੇ ਅਣਦੇਖੀ ਕੀਤੀ ਹੋਈ ਹੈ, ਕੇਂਦਰ ਦੀ ਸਰਕਾਰ ਨੇ, ਤੇ ਉਹਦੇ ਵਿੱਚੋਂ ਦੋਏ ਫੋਰਮਾਂ ਵੱਲੋਂ ਅੱਜ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਾਂ ਦਾ ਚੱਕਾ ਜਾਮ ਹੈ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ 'ਤੇ ਬੈਠੇ ਆ, ਅੱਜ ਤਕਰੀਬਨ ਤੇਈਵਾਂ ਦਿਨ ਉਹਨਾਂ ਨੂੰ ਮਰਨ ਵਰਤ ਨੂੰ ਹੋ ਚੁੱਕਿਆ। ਉਹਨਾਂ ਦੇ ਨੂੰ ਸਥਿਤੀ ਹੈ ਜਿਹੜੀ ਉਹ ਗੰਭੀਰ ਬਣੀ ਹੋਈ ਹੈ ਤੇ ਸਰਕਾਰ ਚੁੱਪ ਹੈ। ਤੇ ਉੱਧਰ ਨਾਲ ਦੀ ਨਾਲ ਸ਼ੰਭੂ ਬਾਰਡਰ ਦੇ ਉੱਤੇ ਸਾਨੂੰ ਪੈਦਲ ਵੀ ਦਿੱਲੀ ਵੱਲ ਕੂਚ ਨਹੀਂ ਕੀਤਾ ਕਰਨ ਦਿੱਤਾ ਜਾ ਰਿਹਾ, ਕਿਉਂਕਿ ਸਰਕਾਰ ਪਹਿਲਾਂ ਕਹਿੰਦੀ ਰਹੀ ਹੈ, ਸਾਡੇ ਦੇਸ਼ ਦੇ ਮੰਤਰੀ ਰਾਜ ਕਰਨ ਵਾਲੇ ਲੋਕ ਕਹਿੰਦੇ ਰਹੇ ਹੈ ਕਿ ਕਿਸਾਨ ਟਰੈਕਟਰ ਟਰਾਲੀਆਂ ਛੱਡ ਕੇ ਪੈਦਲ ਹੈ ਜਿਹੜਾ ਉਹ ਕੂਚ ਕਰ ਸਕਦੇ, ਆਪਣੇ ਸਾਧਨਾਂ ਰਾਹੀਂ ਆ ਸਕਦੇ ਆ। ਜਾਣੀ ਹੁਣ ਸਾਡੇ ਸਿਰਫ ਇੱਕ ਸੌ ਇੱਕ ਬੰਦੇ ਨੂੰ ਵੀ ਉੱਥੋਂ ਪੈਦਲ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਜੇ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਸਾਡੇ ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਕੈਮੀਕਲ ਨਿਯੁਕਤ ਗੰਦੇ ਪਾਣੀ ਦੀਆਂ ਬੁਛਾੜਾਂ ਕਰਕੇ ਤਕਰੀਬਨ ਚਾਰ ਦਰਜਨ ਬੰਦੇ ਆ ਜਿਹੜੇ ਸਾਡੇ ਗੰਭੀਰ ਕੀਤੇ ਆ, ਤੇ ਜਿਹਦੇ ਤੋਂ ਅੱਠ ਦਸ ਬੰਦੇ ਸਾਡੇ ਗੰਭੀਰ ਫੱਟੜ ਹੈ, ਜਾਣੀ ਇੱਕ ਬੰਦੇ ਦੀ ਰਾਤ ਮੌਤ ਹੋ ਚੁੱਕੀ ਹੈ ਰਜਿੰਦਰਾ ਹਸਪੀਟਲ ਦੇ ਵਿੱਚ, ਜਿਹਨੇ ਕੋਸ਼ਿਸ਼ ਕੀਤੀ ਸੀ ਖੁਦਕਸ਼ੀ ਨੋਟ ਲਿਖ ਕੇ ਕਿ ਮੈਂ ਇਸ ਕਰਕੇ ਖੁਦਕਸ਼ੀ ਕਰ ਰਿਹਾ ਕਿਉਂਕਿ ਮੈਥੋਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੀ ਹਾਲਤ ਦੇਖੀ ਨਹੀਂ ਜਾਂਦੀ ਤੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਤੜਫ ਤੜਫ ਕੇ ਮਰ ਰਿਹਾ, ਉਹਨਾਂ ਦੀ ਹਾਲਤ ਮੈਂ ਦੇਖ ਨਹੀਂ ਸਕਦਾ, ਇਹਨੂੰ ਮੇਰੀ ਕਮਜ਼ੋਰੀ ਸਮਝੋ, ਇਸ ਕਰਕੇ ਮੈਂ ਇਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਹੈ, ਮੇਰੀ ਮੌਤ ਦੀ ਕੇਂਦਰ ਸਰਕਾਰ ਜ਼ਿੰਮੇਵਾਰ ਹੋਊਗੀ। ਉਹ ਖੁਦਕਸ਼ੀ ਕਰ ਮਤਲਬ ਕਰਕੇ ਉਹਦੀ ਰਾਤ ਹੀ ਮੌਤ ਹੋ ਚੁੱਕੀ ਹੈ ਜੀ।
ਪ੍ਰਧਾਨ ਜੀ, ਕੀ ਲੱਗਦਾ ਸਰਕਾਰ ਦੇ ਉੱਤੇ ਕੋਈ ਜੂੰ ਰੇਂਗ ਰਹੀ ਆ? ਕਿਉਂਕਿ ਡੱਲੇਵਾਲ ਸਾਹਿਬ ਨੂੰ ਵੀ ਅੱਜ ਬਾਈ ਤੇਈ ਦਿਨ ਹੋ ਗਏ ਤੁਸੀਂ ਲੱਗੇ ਹੋਏ ਹੋ। ਦੂਜੇ ਪਾਸੇ ਕਿਸਾਨ ਯੂਨੀਅਨ ਜਿਵੇਂ ਰੁਲਦੂ ਸਿੰਘ ਮਾਨਸਾ ਵੱਡੇ ਵੱਡੇ ਬਿਆਨ ਦਿੰਦੇ ਨੇ, ਪਹਿਲਾਂ ਮਰਨ ਵਰਤ ਤੋਂ ਉੱਠਣ ਫਿਰ ਅਸੀਂ ਕਰਾਂਗੇ। ਕੀ ਏਕਤਾ 'ਚ ਕਿਤੇ ਫ- ਫਰਕ ਰਹਿ ਗਿਆ?
ਦੇਖੋ, ਸਾਡੇ ਦੋਵੇਂ ਫੋਰਮਾਂ ਵੱਲੋਂ, ਖਾਸ ਕਰਕੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇਰਾਂ ਫਰਵਰੀ ਤੋਂ ਪਹਿਲਾਂ ਵੀ ਸਿਰ ਤੋੜ ਯਤਨ ਕੀਤੇ ਗਏ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ ਨਾਲ ਲਿਆ ਜਾਵੇ ਤੇ ਕੁਝ ਫਰਕ ਤਰਕ ਰਹੇ ਹੈ, ਏਕਤਾ ਨਹੀਂ ਬਣ ਸਕੀ। ਤੇ ਦੁਬਾਰੇ ਫੇਰ ਸਾਡੇ ਵੱਲੋਂ ਇੱਕ ਮਤਲਬ ਕੇ ਐਮ ਐਮ ਵੱਲੋਂ ਇੱਕ ਲੈਟਰ ਕੱਢਿਆ ਗਿਆ ਪਿਛਲੇ ਦਿਨੀ ਸਾਰੀਆਂ ਐਸ ਕੇ ਐਮ ਜਿੰਨੀਆਂ ਸ਼ਾਮਲ ਜਥੇਬੰਦੀਆਂ ਪੰਜਾਬ ਵਾਲੀਆਂ ਸਾਰੀਆਂ ਨੂੰ ਵੀ ਆਓ ਭਰਾਵੋ, ਆਪਣੀਆਂ ਮੰਗਾਂ ਮੁੱਦੇ ਇੱਕ ਹੈ, ਸਾਂਝੀਆਂ ਗੱਲਾਂ ਆਪਣੀਆਂ ਸਾਰੀਆਂ ਖੇਤੀਬਾੜੀ ਸੈਕਟਰ ਨਾਲ ਸੰਬੰਧਿਤ ਮੰਗਾਂ ਇੱਕ ਹੈ ਤੇ ਆਪਾਂ ਇਕੱਠੇ ਹੋ ਕੇ ਇਹ ਸੰਘਰਸ਼ ਨੂੰ ਜਿੱਤੀਏ। ਜਾਣੀ ਕੋਈ ਆਗੂ ਕਿਵੇਂ ਬੋਲਦਾ, ਕੀ ਬੋਲਦਾ, ਇਹ ਸਾਡੇ ਦੇਸ਼ ਦੇ ਲੋਕ ਦੇਖਦੇ ਆ, ਪੰਜਾਬ ਵਾਸੀ ਦੇਖਣ ਲੱਗ ਰਹੇ ਆ। ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਰਖ ਕਰਨੀ ਹੈ ਕਿ ਸੱਚਮੁੱਚ ਸਾਡੀਆਂ ਖੇਤੀਬਾੜੀ ਸੈਕਟਰ ਦੀਆਂ ਮੰਗਾਂ ਮਨਵਾਉਣ ਵਾਸਤੇ ਕਿਹੜੀ ਜਥੇਬੰਦੀ ਗੰਭੀਰ ਤੀ, ਕਿਹੜੀ ਨੇ ਸਿਰ ਤੋੜ ਯਤਨ ਕੀਤੇ ਹੈ ਤੇ ਕਿਹੜੀ ਜਥੇਬੰਦੀ ਦੇ ਆਗੂਆਂ ਨੇ ਸਾਡੇ ਸੰਘਰਸ਼ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬ ਦੇ ਲੋਕ ਦੇਖ ਰਹੇ ਆ ਜੀ।
ਪ੍ਰਧਾਨ ਜੀ, ਇੱਕ ਪਾਸੇ ਕੇ ਐਮ ਐਸ ਕਿਸਾਨ ਯੂਨੀਅਨ ਸੰਯੁਕਤ ਰ- ਗੈਰ ਰਾਜਨੀਤਿਕ, ਇੱਕ ਪਾਸੇ ਰਾਜਨੀਤਿਕ, ਪਰ ਕਿਸਾਨ ਯੂਨੀਅਨ ਤਾਂ ਰਾਜਨੀਤੀ ਉਦੋਂ ਵੀ ਵੱਧ ਰਾਜਨੇਤਾ ਨਾਲੋਂ ਵੱਧ, ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਅਸੀਂ ਪਰਿਵਾਰ ਦੇ ਵਿੱਚ ਜੇ ਪੰਜ ਭਰਾ ਹੁੰਦੇ ਆ, ਦੋ ਭਰਾ ਹੁੰਦੇ ਆ ਤੇ ਇੱਕ ਈਵਨ ਇੱਥੋਂ ਤੱਕ ਕਿ ਇੱਕ ਪੁੱਤ ਵੀ ਹੁੰਦਾ ਮਾਂ-ਬਾਪ ਦੇ, ਉਹ ਵੀ ਵੱਖੋ ਵੱਖਰ ਹੋ ਜਾਂਦੇ ਆ। ਇਸ ਕਰਕੇ ਵੀ ਆਪਦੀ ਸਮਝ ਮੁਤਾਬਕ ਨੀਤੀਆਂ ਪਾਲਿਸੀਆਂ ਲੜਨ ਦੇ ਢੰਗ ਤਰੀਕੇ ਵੱਖਰੇ ਹੁੰਦੇ ਆ ਸਾਰੀਆਂ ਜਥੇਬੰਦੀਆਂ ਦੇ, ਪਰ ਮੰਗਾਂ ਸਾਡੀਆਂ ਸਾਂਝੀਆਂ। ਇਹਨਾਂ ਸਾਂਝੀਆਂ ਮੰਗਾਂ ਦੇ ਉੱਤੇ ਤਾਂ ਇੱਕ ਹੋਣ ਦੀ ਲੋੜ ਹੈ, ਅਨਸਰ ਦੀ ਲੋੜ ਬਣ ਗਈ ਅੱਜ ਸਾਡੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜੇ ਕੁਰਬਾਨੀ ਕਰ ਜਾਂਦੇ, ਉਹਨਾਂ ਦੀ ਕੁਰਬਾਨੀ ਹੋ ਜਾਂਦੀ ਹੈ, ਤਾਂ ਫਿਰ ਉਹ ਜਿਹੜੇ ਅੱਜ ਗਲਤ ਬੋਲ ਰਹੇ ਹੈ ਜਾਂ ਜਿਹੜੇ ਇਸ ਘੋਲ ਦੇ ਸਮਰਥਨ ਵਿੱਚ ਨਹੀਂ ਅਜੇ ਤੱਕ ਪਹੁੰਚੇ, ਤਾਂ ਫਿਰ ਉਹਨਾਂ ਨੇ ਪੰਜਾਬ ਦੇ ਲੋਕਾਂ ਨੇ ਹਿਸਾਬ ਕਿਤਾਬ ਉਹਨਾਂ ਨਾਲ ਉਸ ਤਰ੍ਹਾਂ ਦੇ ਕਰਨੇ ਆ, ਕਿਉਂਕਿ ਸਾਡਾ ਵਿਸ਼ਵਾਸ ਹੈ ਲੋਕ ਤਾਕਤ ਵੱਡੀ ਹੁੰਦੀ ਹੈ, ਜਥੇਬੰਦੀ ਕੋਈ ਜਿੰਨੀ ਮਰਜ਼ੀ ਵੱਡੀ ਹੋਵੇ ਛੋਟੀ ਹੋਵੇ ਉਹ ਕੋਈ ਅਹਿਮੀਅਤ ਨਹੀਂ ਰੱਖਦਾ, ਲੋਕ ਤਾਕਤ ਵੱਡੀ ਹੁੰਦੀ ਹੈ। ਜਿੱਧਰਲੇ ਪਾਸੇ ਲੋਕਾਂ ਦੀ ਤਾਕਤ ਜੁੜੂਗੀ, ਕਿਉਂਕਿ ਸੱਚਮੁੱਚ ਜਿਹੜਾ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਕੁਰਬਾਨੀ ਕਰੂਗਾ, ਉਸੇ ਪਾਸੇ ਤਾਂ ਇਹ ਮਤਲਬ ਲੋਕਾਂ ਨੇ ਸ਼ਮੂਲੀਅਤ ਕਰਨੀ ਹੈ।
ਕਿਵੇਂ ਦੇਖਦੇ ਹੋ? ਪਹਿਲਾਂ ਅਕਸਰ ਕਿਹਾ ਜਾਂਦਾ ਸੀ ਵੀ ਲੀਡਰ ਲੋਕਾਂ ਦੇ ਪੁੱਤ ਮਰਵਾ ਦਿੰਦੇ ਨੇ, ਆਪ ਸੇਫ ਰਹਿੰਦੇ ਨੇ, ਪਰ ਹੁਣ ਤਾਂ ਲੀਡਰ ਵੀ ਅੱਗੇ ਕੁੱਦ ਗਏ ਵੀ ਅਸੀਂ ਪਹਿਲਾਂ ਮਰਾਂਗੇ, ਬਾਅਦ ਚ ਲੋਕਾਂ ਦੇ ਪੁੱਤਾਂ ਨੂੰ ਅਸੀਂ ਨੁਕਸਾਨ ਹੋਣ ਦੇਵਾਂਗੇ।
ਦੇਖੋ, ਸਾਡੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਇੱਕ ਸੌ ਇੱਕ ਮਰਜੀਵੜਿਆਂ ਦਾ ਜਥਾ ਤੀਜਾ ਜਥਾ ਗਿਆ, ਉਹਦੇ ਵਿੱਚ ਸਾਡੇ ਸੂਬੇ ਦੇ ਆਗੂ ਜਾਂਦੇ ਆ, ਜ਼ਿਲ੍ਹੇ ਪੱਧਰੇ ਆਗੂ ਜਾਂਦੇ ਆ, ਜਿਹੜੇ ਪੂਰੀ ਤਰ੍ਹਾਂ ਮਾਨਸਿਕ ਤੌਰ ਤੇ ਤਿਆਰ ਹੈ। ਇੱਧਰਲੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨੇ ਖੁਦ ਆਪ, ਜਿਹੜੇ ਕਿੰਨੇ ਵੱਡੇ ਆਗੂ ਹੈ ਸਾਡੇ ਪੰਜਾਬ ਦੇ, ਉਹਨਾਂ ਨੇ ਮਰਨ ਵਰਤ ਰੱਖਿਆ। ਇਸ ਕਰਕੇ ਵੀ ਅਸੀਂ ਨਹੀਂ ਚਾਹੁੰਦੇ ਸਾਡੇ ਦੋਏ ਫੋਰਮ ਇਹ ਕਿ ਲੋਕ ਕੋਈ ਇਸ ਤਰ੍ਹਾਂ ਦਾ ਬਲੇਮ ਲਾਉਣ ਜਾਂ ਬਾਕੀ ਸਾਡੇ ਵਿਰੋਧੀ ਸਾਡੇ ਤੇ ਬਲੇਮ ਲਾਉਣ ਵੀ ਇਹ ਆਪ ਸਾਈਡ ਤੇ ਰਹਿੰਦੇ ਆ, ਪਿੱਛੇ ਆ, ਲੋਕਾਂ ਨੂੰ ਮਰਵਾਈ ਜਾਂਦੇ ਆ, ਕਟਵਾਈ ਜਾਂਦੇ ਆ। ਅਸੀਂ ਅੱਗੇ ਹੋ ਕੇ ਮਰ ਵੀ ਰਹੇ ਹਾਂ, ਕੁੱਟ ਵੀ ਰਹੇ ਹਾਂ ਤੇ ਫੱਟੜ ਵੀ ਹੋ ਰਿਹਾ ਸਾਡੇ ਆਗੂ। ਕਿ ਇਹ ਸਮੁੱਚਾ ਦੇਸ਼ ਦੇਖ ਰਿਹਾ, ਮੁਲਕ ਦੇਖ ਰਿਹਾ, ਇਕੱਲਾ ਪੰਜਾਬ ਨਹੀਂ। ਇਹਦੇ ਵਿੱਚ ਹੀ ਜਥੇਬੰਦੀਆਂ ਦੀ ਪਰਖ ਹੋਣੀ ਹੈ ਵੀ ਕਿਹੜੇ ਲੋਕ ਸੱਚਮੁੱਚ ਸੰਘਰਸ਼ ਕਰਨ ਵਾਲੇ ਹੈ ਤੇ ਕਿਹੜੇ ਪਿੱਛੇ ਰਹਿਣ ਵਾਲੇ ਹੈ।
ਬੀਜੇਪੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿੰਨੇ ਲੀਡਰ ਨੇ ਸਾਰੇ ਬੀਜੇਪੀ ਕਣੀ ਭੱਜ ਰਹੇ ਨੇ, ਚਾਹੇ ਡਰ ਦੇ ਮਾਰੇ ਲਾ ਲਓ, ਚਾਹੇ ਲਾਲਚ ਦੇ ਮਾਰੇ ਲਾ ਲਓ। ਕੀ ਪੰਜਾਬ ਦੇ ਵਿੱਚ ਬੀਜੇਪੀ ਕਹਿ ਰਹੀ ਹੈ ਵੀ ਦੋ ਹਜ਼ਾਰ ਸਤਾਈ ਦੀ ਅਸੀਂ ਸਰਕਾਰ ਬਣਾਵਾਂਗੇ?
ਦੇਖੋ, ਜੇ ਬੀਜੇਪੀ ਨੇ ਸਾਡੇ ਕਿਸਾਨ ਵਿਰੋਧੀ ਨੀਤੀਆਂ ਪਾਲਿਸੀਆਂ ਨੂੰ ਅਮਲੀ ਜਾਮਾ ਪਹਿਨਾਇਆ, ਉਹਨਾਂ ਦੇ ਪਿਛਲੇ ਕਾਰਜਕਾਲ ਦੌਰਾਨ ਸਾਡੇ ਖੇਤੀਬਾੜੀ ਸੈਕਟਰ ਨੂੰ ਅਣਦੇਖਿਆ ਕੀਤਾ ਗਿਆ, ਕਿਸਾਨਾਂ ਮਜ਼ਦੂਰਾਂ ਨੂੰ ਅਣਦੇਖਿਆ ਕੀਤਾ ਗਿਆ। ਇਸ ਕਰਕੇ ਜੇ ਉਹ ਚਾਹੁੰਦੇ ਆ ਵੀ ਅਸੀਂ ਰਾਜ ਭਾਗ ਪੰਜਾਬ ਦੇ ਵਿੱਚ ਹਾਸਲ ਕਰ ਲਾਂਗੇ, ਇਹ ਬਹੁਤ ਵੱਡੀ ਅਸੀਂ ਕਹਿੰਦੇ ਆ ਵੀ ਉਹਨਾਂ ਦੀ ਭੁੱਲ ਹੈ, ਕਿਉਂਕਿ ਪੰਜਾਬ ਦੇ ਲੋਕ ਸੰਘਰਸ਼ੀ ਲੋਕ ਹੈ। ਅਸੀਂ ਸਾਡੇ ਤਾਂ ਉਹ ਦਿਲਾਂ ਦੇ ਉੱਤੇ ਗੱਲਾਂ ਲਿਖੀਆਂ ਪਈਆਂ। ਜਿਹੜਾ ਹੁਣ ਸਾਡੇ ਤੇ ਜ਼ਬਰ ਕੀਤਾ ਜਾ ਰਿਹਾ, ਸਾਡੇ ਕਿਸਾਨ ਫੱਟੜ ਕੀਤੇ ਜਾ ਰਹੇ ਆ ਤੇ ਸਾਨੂੰ ਦਿੱਲੀ ਪੈਦਲ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਉਹਨਾਂ ਦੇ ਪੰਜਾਬ ਦੇ ਵਿੱਚ ਪੈਰ ਕਿਵੇਂ ਲੱਗਣਗੇ? ਇਹ ਲੋਕ ਜਾਣਦੇ ਆ, ਲੋਕ ਦੇਖਦੇ ਆ। ਲੋਕਾਂ ਵਿੱਚ ਬੀਜੇਪੀ ਪ੍ਰਤੀ ਬੀਜੇਪੀ ਪ੍ਰਤੀ ਬਹੁਤ ਵੱਡੀ ਨਫ਼ਰਤ ਹੈ। ਜਿਹੜੇ ਆਗੂ ਆ ਰਹੇ ਆ ਉਹਨਾਂ ਨੂੰ ਡਰ ਹੋਣੇ ਆਪਦੇ, ਉਹਨਾਂ ਦੇ ਪ੍ਰਾਪਰਟੀਆਂ ਦੇ ਡਰ ਹੋਣੇ ਉਹਨਾਂ ਨੂੰ, ਕਿਸੇ ਨੂੰ ਈਡੀ ਦੇ ਛਾਪੇ ਦਾ ਡਰ ਹੋਣਾ, ਕਿਸੇ ਨੂੰ ਲਾਲਚ ਦੀਂਦਾ, ਲਾਲਚ ਕਰਕੇ ਉਹਨਾਂ ਵਿੱਚ ਸ਼ਾਮਲ ਹੋਈ ਜਾਂਦੇ ਆ। ਇਸ ਕਰਕੇ ਉਹ ਮੈਟਰ ਵੱਖਰਾ ਹੈ, ਪਰ ਪੰਜਾਬ ਦੇ ਵਿੱਚ ਬੀਜੇਪੀ ਪੈਰ ਲਾਉਣ ਦੇ ਵਿੱਚ ਕਾਮਯਾਬ ਨਹੀਂ ਹੋਊ ਜੇ ਸਾਡੀਆਂ ਮੰਗਾਂ ਨਾ ਪ੍ਰਵਾਨ ਕੀਤੀਆਂ।
ਜਿਹੜਾ ਅੱਜ ਦਾ ਧਰਨਾ ਇਹ ਸੰਪੂਰਨ ਤੌਰ ਤੇ ਫਿਰ ਬਾਰਾਂ ਤੋਂ ਤਿੰਨ ਤੱਕ ਬੰਦ?
ਬਿਲਕੁਲ ਜੀ, ਇਹ ਸੰਪੂਰਨ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਸੋਲਾਂ ਜ਼ਿਲ੍ਹੇ ਬਾਈ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਤੀਹ ਥਾਵਾਂ ਦੇ ਉੱਤੇ ਆ ਜਿਹੜਾ ਇਹ ਰੇਲ ਚੱਕਾ ਜਾਮ ਹੋਊਗਾ। ਆਮ ਮੁਹਾਰੇ ਵੀ ਜਾਮ ਹੋਣੇ ਵੱਡੀ ਗਿਣਤੀ ਦੇ ਵਿੱਚ। ਬਾਰਾਂ ਤੋਂ ਤਿੰਨ ਵਜੇ ਤੱਕ, ਤਿੰਨ ਵਜੇ ਇਹਨਾਂ ਪ੍ਰੋਗਰਾਮ ਦੀ ਸਮਾਪਤੀ ਹੋਣੀ, ਉਦੋਂ ਬਾਅਦ ਦੇ ਵਿੱਚ ਆ ਜਿਹੜੀਆਂ ਲਾਈਨਾਂ ਵਿਹਲੀਆਂ ਹੋਣੀਆਂ ਜੀ।
ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹੋ ਵੀ ਆਉਣ ਰੇਲਾਂ ਰੋਕ?
ਦੇਖੋ, ਅਸੀਂ ਜਿਹੜੀਆਂ ਇਨਸਾਫ ਪਸੰਦ ਸੰਘਰਸ਼ੀਲ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਖੁੱਲ੍ਹੇ ਸੱਦੇ ਆ, ਬੂਹੇ ਸਾਡੇ ਖੁੱਲ੍ਹੇ ਆ ਕੇ ਐਮ ਐਮ ਵੱਲੋਂ, ਬਈ ਭਰਾਵੋ ਆਓ ਇਕੱਠੇ ਹੋ ਕੇ ਆਪਾਂ ਸੰਘਰਸ਼ ਕਰੀਏ, ਮੰਗਾਂ ਆਪਾਂ ਪ੍ਰਵਾਨ ਕਰਵਾਈਏ, ਕਿਉਂਕਿ ਸਾਡੇ ਖੇਤੀਬਾੜੀ ਸੈਕਟਰ ਦੇ ਹਾਲਾਤ ਬੁਰੇ ਕੀਤੇ ਹੋਏ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ। ਕੇਂਦਰ ਸਰਕਾਰ ਚਾਹੁੰਦੀ ਹੈ ਕਿ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਦੇ ਵਿੱਚ ਤਬਦੀਲ ਕੀਤਾ ਜਾਵੇ। ਜੇ ਅਸੀਂ ਇਕੱਲੇ ਇਕੱਲੇ ਰਹੇ ਤਾਂ ਵੱਡੀ ਮਾਰ ਪੈ ਜਾਣੀ ਹੈ, ਫਿਰ ਸਮਾਂ ਹੱਥੋਂ ਲੰਘ ਜਾਣਾ। ਇਸ ਕਰਕੇ ਸਮੁੱਚੀਆਂ ਜਥੇਬੰਦੀਆਂ ਨੂੰ ਬੇਨਤੀ ਵੀ ਆਓ ਭਰਾਵੋ, ਇਕੱਠੇ ਹੋਈਏ ਤੇ ਸੰਘਰਸ਼ ਕਰੀਏ।
ਪ੍ਰਧਾਨ ਜੀ, ਲਾਸਟ ਕੁਐਸਚਨ, ਕੀ ਲੱਗਦਾ ਅੱਡੋ ਪਾਟੀ ਹੋ ਕੇ ਆਪਾਂ ਜਿੱਤ ਪਾਵਾਂਗੇ ਜਾਂ ਇਕੱਠੇ ਹੋ ਕੇ ਹੋਣ ਦੀ ਲੋੜ ਆ ਤੇ ਦੂਜੇ ਜਥੇਬੰਦੀਆਂ ਵੀ ਇਕੱਠੀਆਂ ਹੋਣ ਤਾਂ ਕਿ ਵੱਡਾ ਕਾਫਲਾ ਬਣ ਕੇ ਇਸ ਨੂੰ ਲੜਾਈ ਨੂੰ ਲੜਿਆ ਜਾਵੇ ਜਿਵੇਂ ਪਹਿਲਾਂ ਲੜੀ ਸੀ?
ਦੇਖੋ, ਕੱਲੀ ਕਹਿਰੀ ਜਥੇਬੰਦੀ, ਕੱਲਾ ਕਹਿਰਾ ਫੋਰਮ ਕੋਈ ਵੀ ਸੰਘਰਸ਼ ਜਿੱਤ ਨਹੀਂ ਸਕਦਾ, ਕਿਉਂਕਿ ਮੰਗਾਂ ਵੱਡੀਆਂ ਨੇ। ਕੇਂਦਰ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਬਿਲਕੁਲ ਇਹਦੇ ਖਿਲਾਫ ਹੈ। ਨੀਤੀਆਂ ਪਾਲਿਸੀਆਂ ਦੇ ਵਿੱਚ ਬਦਲਾਅ ਵਾਲੀ ਗੱਲ ਹੈ। ਇਹਦੇ ਉੱਤੇ ਜਿੰਨੀ ਦੇਰ ਤੱਕ ਇਕਮਤ ਨਹੀਂ ਅਸੀਂ ਸਾਰੇ ਹੁੰਦੇ, ਉਨੀ ਦੇਰ ਤੱਕ ਜਿੱਤਾਂ ਪ੍ਰਾਪਤ ਨਹੀਂ ਹੋ ਸਕਦੀਆਂ।
ਇਹ ਸਨ ਬੀਕੇਯੂ ਆਜ਼ਾਦ ਦੇ ਸੀਨੀਅਰ ਆਗੂ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਇੱਧਰ ਟਰੈਕ ਨੂੰ ਜਾਮ ਕਰ ਦਿੱਤਾ। ਕਿਸਾਨ ਆਪਣਾ ਰਾਸ਼ਨ ਪਾਣੀ ਲੈ ਕੇ ਪਹੁੰਚ ਗਏ ਨੇ ਸ਼ਹੀਦ ਊਧਮ ਸਿੰਘ ਸਟੇਸ਼ਨ ਦੇ ਉੱਤੇ। ਹੁਣ ਬਾਰਾਂ ਤੋਂ ਤਿੰਨ ਵਜੇ ਤੱਕ ਇਸ ਜਿਹੜਾ ਚੱਕਾ ਜਾਮ ਆ, ਰੇਲ ਰੋਕੋ ਅੰਦੋਲਨ ਆ। ਸਾਹਮਣੇ ਇਧਰੋਂ ਲਾਲ ਬੱਤੀ ਹੋਈ ਹੋਈ ਆ, ਟ੍ਰੇਨ ਆ ਰਹੀ ਆ, ਪਰ ਬਾਰਾਂ ਵੱਜ ਕੇ ਜਿਹੜਾ ਟਾਈਮ ਸੀ ਉਹ ਪੂਰਾ ਹੋ ਗਿਆ। ਹੁਣ ਟ੍ਰੇਨ ਨੂੰ ਇੱਥੇ ਜਾਮ ਕਰ ਦਿੱਤਾ ਜਾਊਗਾ। ਉਹ ਸਾਹਮਣੇ ਇੱਕ ਟ੍ਰੇਨ ਆ ਰਹੀ ਆ। ਇਧਰੋਂ ਕਿਸਾਨ ਜਥੇਬੰਦੀਆਂ ਨਾਅਰੇਬਾਜ਼ੀ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਥੇਬੰਦੀ ਨੇ ਬਾਰਾਂ ਵਜੇ ਦਾ ਟਾਈਮ ਸੀ ਜਿਹੜਾ ਉਹ ਪੂਰਾ ਤੈਅ ਸੀ, ਬਾਰਾਂ ਤੋਂ ਤਿੰਨ, ਬਾਰਾਂ ਤੋਂ ਤਿੰਨ ਤੈਅ ਸੀ ਜਿਹੜਾ ਰੇਲ ਰੋਕੋ ਅੰਦੋਲਨ ਸ਼ੁਰੂ ਹੋ ਗਿਆ। ਉਧਰੋਂ ਇੱਕ ਨੰਬਰ ਪਲੇਟਫਾਰਮ ਦੇ ਉੱਤੇ ਯਾਤਰੀ ਵੀ ਖੜੇ ਨੇ। ਸਾਹਮਣੇ ਕੈਮਰਾਮੈਨ ਨੂੰ ਕਹੂੰਗਾ, ਯਾਤਰੀ ਖੜੇ ਨੇ ਜਿਹੜੇ ਕਿ ਟ੍ਰੇਨ ਦੀ ਉਡੀਕ 'ਚ ਨੇ। ਦੂਜੇ ਪਾਸੇ ਕਿਸਾਨਾਂ ਵੱਲੋਂ ਇਹ ਰੋਕ ਲਿਆ। ਇੱਧਰ ਆ ਰਹੀ ਆ ਟ੍ਰੇਨ ਆ ਰਹੀ ਆ। ਹੁਣ ਦੇਖਣਾ ਹੋਊਗਾ ਹਾਲਾਤ ਕਿਹੋ ਜਿਹੇ ਹੋਣਗੇ ਮੌਕੇ ਦੇ ਉੱਤੇ। ਇਹ ਟ੍ਰੇਨ ਇੰਡੀਅਨ ਰੇਲਵੇ ਉਨਤਾਲੀ ਤਿੰਨ ਸੌ ਚੌਂਹਠ ਘਿਰ ਚੁੱਕੀ ਆ ਸੁਨਾਮ ਸਟੇਸ਼ਨ ਦੇ ਉੱਤੇ। ਲਾਲ ਝੰਡੀ ਦਾ ਸੰਦੇਸ਼ ਦੇ ਦਿੱਤਾ ਗਿਆ, ਗੱਡੀ ਰੁਕ ਗਈ ਹੈ। ਇਧਰੋਂ ਕਿਸਾਨ ਵੀ ਅੱਗੇ ਨੂੰ ਵੱਧ ਗਏ ਨੇ। ਇਹ ਰੇਲ ਨੂੰ ਇੱਥੇ ਹੀ ਸੁਨਾਮ ਸ਼ਹੀਦ ਊਧਮ ਸਿੰਘ ਵਾਲੇ ਸਟੇਸ਼ਨ ਦੇ ਉੱਤੇ ਜਾਮ ਕਰ ਦਿੱਤਾ ਗਿਆ। ਇਹ ਸਟੇਸ਼ਨ ਤਿੰਨ ਬਾਰਾਂ ਤੋਂ ਤਿੰਨ ਵਜੇ ਤੱਕ ਇਹ ਜਿਹੜੀ ਟ੍ਰੇਨ ਆ ਉਹ ਇੱਥੇ ਹੀ ਘਿਰੀ ਰਹੂਗੀ। ਟ੍ਰੇਨ ਉਧਰ ਕਿਸਾਨ ਜਥੇਬੰਦੀਆਂ ਦੇ ਆਗੂ ਟ੍ਰੇਨ ਦੇ ਉੱਤੇ ਚੜ੍ਹ ਗਏ ਨੇ, ਰੋਕ ਲਿੱਤਾ। ਇਸ ਇਸ ਟ੍ਰੇਨ ਦੇ ਉੱਤੇ ਚੜ੍ਹ ਕੇ ਇਸ ਨੂੰ ਰੋਕ ਲਿੱਤਾ ਗਿਆ। ਹੁਣ ਜਥੇਬੰਦੀ ਦੇ ਆਗੂਆਂ ਵੱਲੋਂ ਬੇਨਤੀ ਕੀਤੀ ਜਾ ਰਹੀ ਆ ਵੀ ਬੈਠਣ ਦੀ ਕਿਰਪਾਲਤਾ ਕਰੋ, ਅਸੀਂ ਦਿਖਾਉਂਦੇ ਰਹਾਂਗੇ ਬਾਰ-ਬਾਰ, ਬਣੇ ਰਹੋ D five channel Punjabi ਦੇ ਨਾਲ ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi, Sunam.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।